ਸਨੈਚਿੰਗ ਤੇ ਰੋਬਰੀਜ਼ ਜਿਹੜਾ ਹੈਗਾ ਤੇ ਐਕਸ਼ਨ ਅਗੇਂਸਟ ਡਰੱਗਸ ਐਟ ਦਾ ਪੁਆਇੰਟਸ ਆਫ ਸੇਲ ਐਟ ਟੌਪ ਪ੍ਰਾਇੋਰਟੀ ਜਿਹੜੀ ਫੀਲਡ ਆਫਸਰਸ ਨੂੰ ਦੱਸਿਆ ਗਈ ਤੇ ਵੇਰੀਅਸ ਮੈਕੈਨਿਜ਼ਮਸ ਆਫ ਮੇਕਿੰਗ ਆਵਰ ਐਕਸ਼ਨ ਇਫੈਕਟਿਵ ਡਰੱਗਸ ਮਗਲਰਸ ਦੀ ਪ੍ਰੋਪਰਟੀਆਂ ਨੂੰ ਫੋਰਫਿਟ ਕਰਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਤੇ ਪੰਚਾਇਤ ਇਲੈਕਸ਼ਨ ਦੇ ਮੱਦੇ ਨਜ਼ਰ ਸਿਕਿਉਰਿਟੀ ਅਰੇਂਜਮੈਂਟਸ ਟਾਈਟਨ ਕਰਨੇ ਸੋ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਰਿਵਿਊ ਤੇ ਸਿਕਿਉਰਿਟੀ ਬਰੀਫਿੰਗ ਸਟੇਟ ਲੈਵਲ ਕ੍ਰਾਈਮ ਮੀਟਿੰਗ ਦੇ ਵਿੱਚ ਕੀਤੀ। ਅੱਜ ਇੱਥੇ ਝਲੰਦਰ ਵਿਖੇ ਸਟੇਟ ਲੈਵਲ ਕ੍ਰਾਈਮ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਸਪੈਸ਼ਲ ਵਿੰਗਸ ਦੇ ਹੈੱਡ ਐਂਟੀ ਗੈਂਗਸਟਰ ਟਾਸਕ ਫੋਰਸ, ਐਂਟੀਫ, ਕਾਉਂਟਰ ਇੰਟੈਲੀਜੈਂਸ ਅਤੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼, ਕਮਿਸ਼ਨਰ ਆਫ ਪੁਲਿਸ ਤੇ ਰੇਂਜ ਆਫਿਸਰਸ ਸ਼ਾਮਿਲ ਹੋਏ ਤੇ ਜਿਹੜੇ ਕ੍ਰਾਈਮ ਦੀ ਵੈਰਾਈਟੀ ਸੀਗੀ ਉਹ ਡਿਸਕਸ ਕੀਤੀ ਗਈ ਕ੍ਰਾਈਮ ਰਿਵਿਊ ਕੀਤਾ ਗਿਆ ਤੇ ਸਟਰੀਟ ਕ੍ਰਾਈਮ ਜਿਹੜੇ ਸਨੇਚਿੰਗ ਤੇ ਰੋਬਰੀਜ਼ ਜਿਹੜਾ ਹੈਗਾ ਤੇ ਐਕਸ਼ਨ ਅਗੇਂਸਟ ਡਰੱਗਸ ਐਟ ਦਾ ਪੁਆਇੰਟਸ ਆਫ ਸੇਲ ਐਟ ਟਾਪ ਪ੍ਰਾਇਰਟੀ ਜਿਹੜੀ ਵੀ ਲੋਕਸ ਨੂੰ ਦੱਸਿਆ ਗਈ ਤੇ ਵੇਰੀਅਸ ਮੈਕੈਨਿਜ਼ਮਸ ਆਫ ਮੇਕਿੰਗ आवर ਐਕਸ਼ਨ ਇਫੈਕਟਿਵ ਡਰੱਗਸ ਮਗਨੋਸਟੀ ਪ੍ਰੋਪਰਟੀਆਂ ਨੂੰ ਫੋਰਫਿਟ ਕਰਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਤੇ ਪੰਚਾਇਤ ਇਲੈਕਸ਼ਨ ਦੇ ਮੱਦੇ ਨਜ਼ਰ ਸਿਕਿਉਰਿਟੀ ਅਰੇਂਜਮੈਂਟਸ ਟਾਈਟਨ ਕਰਨ ਲਈ ਸੋ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਰਿਵਿਊ ਤੇ ਸਿਕਿਉਰਿਟੀ ਬ੍ਰੀਫਿੰਗ ਸਟੇਟ ਲੈਵਲ ਕ੍ਰਾਈਮ ਮੀਟਿੰਗ ਦੇ ਵਿੱਚ ਕੀਤੀ। ਅੱਜ ਇੱਥੇ ਝਲੰਦਰ ਵਿਖੇ ਸਟੇਟ ਲੈਵਲ ਕ੍ਰਾਈਮ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਸਪੈਸ਼ਲ ਵਿੰਗਸ ਦੇ ਹੈੱਡ ਐਂਟੀ ਗੈਂਗਸਟਰ ਟਾਸਕ ਫੋਰਸ ਐਂਟੀ ਐਫ ਕਾਉਂਟਰ ਇੰਟੈਲੀਜੈਂਸ ਅਤੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਕਮਿਸ਼ਨਰ ਆਫ ਪੁਲਿਸ ਦੇ ਰੇਂਜ ਆਫਿਸਰਸ ਸ਼ਾਮਿਲ ਹੋਏ ਤੇ ਜਿਹੜੀ ਕ੍ਰਾਈਮ ਦੀ ਵੈਰਾਈਟੀ ਸੀਗੀ ਉਹ ਡਿਸਕਸ ਕੀਤੀ ਗਈ ਕ੍ਰਾਈਮ ਰਿਵਿਊ ਕੀਤਾ ਗਿਆ ਤੇ ਸਟਰੀਟ ਕ੍ਰਾਈਮ ਜਿਹੜੇ ਸਨਾਚਿੰਗ ਤੇ ਰੋਬਰੀਜ਼ ਜਿਹੜਾ ਹੈਗਾ ਤੇ ਐਕਸ਼ਨ ਅਗੇਂਸਟ ਡਰੱਗਸ ਐਟ ਦਾ ਪੁਆਇੰਟਸ ਆਫ ਸੇਲ ਐ ਟਾਪ ਪ੍ਰਾਇਰਟੀ ਜਿਹੜੀ ਫੀਲਡ ਆਫਿਸਰ ਨੂੰ ਦੱਸੀ ਗਈ ਤੇ ਵੇਰੀਅਸ ਮੈਕੈਨਿਜ਼ਮਸ ਆਫ ਮੇਕਿੰਗ आवर ਐਕਸ਼ਨ ਇਫੈਕਟਿਵ ਡਰੱਗਸ ਮੱਨਰਸ ਦੀ ਪ੍ਰੋਪਰਟੀਆਂ ਨੂੰ ਫੋਰਫਿਟ ਕਰਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਤੇ ਪੰਚਾਇਤ ਇਲੈਕਸ਼ਨ ਦੇ ਮੱਦੇ ਨਜ਼ਰ ਸਿਕਿਉਰਿਟੀ ਅਰੇਂਜਮੈਂਟਸ ਟਾਈਟਨ ਕਰਨੀ ਸੋ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਰਿਵਿਊ ਤੇ ਸਿਕਿਉਰਿਟੀ ਬਰੀਫਿੰਗ ਸਟੇਟ ਲੈਵਲ ਕ੍ਰਾਈਮ ਮੀਟਿੰਗ ਦੇ ਵਿੱਚ ਕੀਤੀ